ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਗੁਰੂ ਦੇ ਵਿੱਚ ਭਗਤ ਰਵਿਦਾਸ ਜੀ ਫਰਮਾਨ ਕਰ ਰਹੇ ਨੇ, ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੈ ਬੋਲੈ ਦੌਰਿਓ ਫਿਰਤ ਹੈ। ਮਹਾਰਾਜ ਦੱਸ ਰਹੇ ਨੇ, ਕਹਿੰਦੇ ਇਹ ਜਿਹੜਾ ਮਿੱਟੀ ਦਾ ਪੁਤਲਾ ਹੈ ਨਾ, ਇਹ ਸਰੀਰ ਹੈ ਜਿਹੜਾ ਸਾਡਾ, ਇਹ ਕਿਵੇਂ ਮਾਇਆ ਦੇ ਮੋਹ ਦੇ ਵਿੱਚ ਫਸ ਕੇ ਹਾਸੋ ਹੀਣਾ ਨਾਚ ਨੱਚ ਰਿਹਾ ਤੇ ਭਟਕ ਰਿਹਾ ਹੈ। ਤੇ ਮਾਇਆ ਨੂੰ ਹੀ ਚਾਰ ਚੁਫੇਰੇ ਲੱਭਦਾ ਹੈ, ਮਾਇਆ ਦੀਆਂ ਹੀ ਗੱਲਾਂ ਕਰਦਾ ਹੈ, ਮਾਇਆ ਦੇ ਹੀ ਸੁਣਦਾ ਹੈ ਤੇ ਮਾਇਆ ਦੀ ਗੱਲਾਂ ਹੀ ਇਹਨੂੰ ਚੰਗੀਆਂ ਲੱਗਦੀਆਂ ਨੇ ਸੁਣਨੀਆਂ ਤੇ ਕਰਨੀਆਂ। ਤੇ ਮਾਇਆ ਜਿਹੜੀ ਦ੍ਰਿਸ਼ਟਮਾਨ ਮਾਇਆ ਹੈ, ਉਹੀ ਕਮਾਉਣ ਦਾ ਯਤਨ ਕਰਦਾ ਹਰ ਵੇਲੇ ਤੇ ਮਾਇਆ ਦੀ ਖਾਤਰ ਹੀ ਭੱਜਿਆ ਫਿਰਦਾ ਹੈ ਤੇ ਇਹਨੂੰ ਸੂਖਮ ਮਾਇਆ ਦਾ ਅੰਦਰੋਂ ਗਿਆਨ ਹੀ ਨਹੀਂ। ਫਿਰ ਫਰਮਾਨ ਕਰਦੇ ਨੇ, ਜਬ ਕਿਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਕਹਿੰਦੇ ਜਦੋਂ ਇਸ ਨੂੰ ਕੁਝ ਧਨ ਮਿਲ ਜਾਂਦਾ ਹੈ ਸੰਸਾਰ ਦਾ, ਫਿਰ ਤਾਂ ਇਹ ਹੰਕਾਰ ਕਰਨ ਲੱਗ ਪੈਂਦਾ ਹੈ। ਪਰ ਜਦੋਂ ਇਹ ਮਾਇਆ ਗੁਆਚ ਜਾਏ ਜਾਂ ਖੁੱਸ ਜਾਏ ਤਾਂ ਫਿਰ ਦੁਖੀ ਹੁੰਦਾ, ਫਿਰ ਰੋਂਦਾ। ਫਿਰ ਦੱਸਦੇ ਨੇ, ਕਹਿੰਦੇ ਮਨ ਬਚ ਕਰਮ ਰਸ ਕਸੈ ਲੁਭਾਨਾ, ਬਿਨਸ ਗਿਆ ਜਾਏ ਕਹੂੰ ਸਮਾਨਾ। ਕਹਿੰਦੇ ਆਪਣੇ ਮਨ ਦੇ ਰਾਹੀਂ, ਬਚਨਾਂ ਦੇ ਰਾਹੀਂ, ਕਰਤੂਤਾਂ ਦੇ ਰਾਹੀਂ ਚਸਕਿਆਂ 'ਚ ਫਸਿਆ ਹੋਇਆ ਹੈ। ਆਖਰ ਮੌਤ ਆਉਣ 'ਤੇ ਜਦੋਂ ਇਹ ਸਰੀਰ ਢਹਿ ਢੇਰੀ ਹੋ ਜਾਏਗਾ, ਇਸ ਸਰੀਰ ਦੇ ਵਿੱਚੋਂ ਪ੍ਰਾਣ ਨਿਕਲ ਜਾਣਗੇ, ਤੇ ਉਹ ਦੱਸੋ ਕਿੱਥੇ ਜਾਏਗਾ? ਕਿਉਂਕਿ ਪ੍ਰਭੂ ਚਰਨਾਂ ਦੇ ਵਿੱਚ ਤਾਂ ਨਹੀਂ ਜਾਏਗਾ, ਕਿਉਂਕਿ ਸ਼ਬਦ ਨਹੀਂ ਸੁਣਦਾ, ਨਾਮ ਨਹੀਂ ਜਪਦਾ, ਨਾਮ ਨੂੰ ਭੁੱਲ ਗਿਆ ਨਾ ਮਾਇਆ ਦੇ ਵਸ ਪੈ ਕੇ। ਤਾਂ ਫਿਰ ਮਹਾਰਾਜ ਕਹਿੰਦੇ ਫਿਰ ਕਿੱਥੇ ਜਾਏਗਾ? ਕਹਿੰਦੇ ਇਹਨੂੰ ਜੂਨਾਂ ਜਾਣਾ ਪਏਗਾ। ਫਿਰ ਅੱਗੇ ਫਰਮਾਨ ਕਰਦੇ ਨੇ, ਕਹਿ ਰਵਿਦਾਸ ਬਾਜੀ ਜਗ ਭਾਈ, ਬਾਜੀਗਰ ਸੋ ਮੋਹਿ ਪ੍ਰੀਤ ਬਨ ਆਈ। ਫਿਰ ਰਵਿਦਾਸ ਜੀ ਇੱਥੇ ਫਰਮਾਨ ਕਰਦੇ ਨੇ, ਕਹਿੰਦੇ ਗੁਰਮੁਖੋ, ਜਗਤ ਜਿਹੜੀ ਹੈ ਇਹ ਇੱਕ ਖੇਡ ਹੀ ਹੈ, ਇਹ ਇੱਕ ਬਾਜੀਗਰਾਂ ਦੀ ਖੇਡ ਹੀ ਹੈ। ਪਰ ਅਸੀਂ ਕੀ ਕੰਮ ਕੀਤਾ ਇੱਥੇ ਆ ਕੇ ਜਗਤ ਦੇ ਵਿੱਚ? ਕਹਿੰਦੇ ਸਾਡੀ ਪ੍ਰੀਤ ਜਿਹੜੀ ਹੈ ਨਾ, ਮਾਇਆ ਦੀ ਥਾਂ ਤੇ ਇਸ ਮਾਇਆ ਨੂੰ ਬਣਾਉਣ ਵਾਲੇ ਤੇ ਜਗਤ ਨੂੰ ਬਣਾਉਣ ਵਾਲੇ ਆਪਣੇ ਅਕਾਲ ਪੁਰਖ ਪਿਤਾ ਨਾਲ ਲੱਗ ਗਈ। ਕਹਿੰਦੇ ਸੋ ਮੈਂ ਇਸ ਹਾਸੋਹੀਣੇ ਨਾਚ ਤੋਂ ਬਚ ਗਿਆ, ਕਿਉਂਕਿ ਮਾਇਆ ਜਿਹੜੀ ਹੈ ਉਹ ਅਕਾਲ ਪੁਰਖ ਦੀ ਦਾਸੀ ਹੈ। ਇਹ ਪੌਣ ਪਾਣੀ ਬੈਸੰਤਰ ਤੋਂ, ਮਿੱਟੀ ਤੱਤ, ਆਕਾਸ਼ ਤੱਤ ਤੋਂ ਪ੍ਰਗਟ ਹੋਈ ਹੈ। ਇਹ ਪੰਜਾਂ ਤੱਤਾਂ ਦੇ ਪੁਤਲੇ 'ਚ ਆ ਕੇ ਜਦੋਂ ਮਨ ਇੱਥੇ ਖੇਡਦਾ ਨਾ ਗੁਰਮੁਖ ਪਿਆਰਿਓ, ਇੱਥੇ ਆ ਕੇ ਸੂਖਮ ਮਾਇਆ ਦੇ ਵਿੱਚ ਫਸ ਜਾਂਦਾ।
ਫਿਰ ਇੱਥੇ ਮਹਾਰਾਜ ਫਰਮਾਨ ਕਰਦੇ ਨੇ ਵੀ ਅਸੀਂ ਕਿਵੇਂ ਇਸ ਸੂਖਮ ਮਾਇਆ ਤੋਂ ਉੱਪਰ ਉੱਠੇ, ਨਾਮ ਜਪ ਕੇ ਉਸ ਸੱਚੇ ਸ਼ਬਦ ਨਾਲ ਲਿਵ ਲਾਈ ਤੇ ਸਾਨੂੰ ਇਸ ਮਾਇਆ ਦਾ ਸੱਚਾ ਭੇਤ ਆ ਗਿਆ ਕਿ ਅਕਾਲ ਪੁਰਖ ਸੱਚੇ ਪਾਤਸ਼ਾਹ ਨੇ ਇਹ ਮਾਇਆ ਬਣਾਈ ਹੈ। ਇਹ ਸਰੀਰ ਰੂਪੀ ਮਾਇਆ ਤੋਂ ਫਿਰ ਧਿਆਨ ਕੱਢ ਕੇ ਸ਼ਬਦ ਦੇ ਵਿੱਚ, ਨਿਜ ਘਰ ਦੇ ਵਿੱਚ, ਥਿਰ ਘਰ ਦੇ ਵਿੱਚ ਲਗਾਇਆ। ਸੋ ਇੰਨੇ ਕੁ ਬਚਨ ਕਰਦੇ ਹੋਏ ਕੋਈ ਅੱਖਰ ਵੱਧ ਘੱਟ ਹੋ ਜਾਂਦਾ ਹੈ, ਆਪ ਜੀ ਸੰਗਤ ਤੇ ਗੁਰੂ ਸਾਹਿਬਾਨ ਬਖਸ਼ਣ ਯੋਗ ਬਖਸ਼ ਲੈਣਾ ਜੀ।